ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਆਪਾਂ ਸ਼ੁਰੂ ਕੀਤਾ ਹੋਇਆ, ਉਹਦੇ ਵਿੱਚੋਂ ਅੱਜ ਆਪਾਂ ਟੌਪਿਕ ਲਵਾਂਗੇ, ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਬਾਰੇ ਗੱਲਬਾਤ ਕਰਾਂਗੇ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਬਟਾਲੇ ਦੇ ਬਾਬਾ ਮੂਲਚੰਦ ਜੀ ਦੀ ਬੇਟੀ ਸੁਲੱਖਣੀ ਨਾਲ ਹੋਇਆ। ਆਪ ਜੀ ਦੇ ਘਰ ਦੋ ਸੁਪੁੱਤਰ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਚੰਦ ਜੀ ਨੇ ਜਨਮ ਲਿਆ। ਮੈਨੂੰ ਚੰਗੀ ਤਰ੍ਹਾਂ ਇੱਕ ਗੱਲ ਯਾਦ ਹੈ ਕਿ ਇੱਕ ਗੁਰਮਤਿ ਕੁਇਜ਼ ਸ਼ੋਅ ਆਓ ਬਣੀਏ ਗੁਰਸਿੱਖ ਪਿਆਰਾ ਦਾ ਆਡੀਅੰਸ ਕੁਐਸਚਨ ਆਇਆ ਸੀ, ਉਹ ਆਪ ਜੀ ਨਾਲ ਮੈਂ ਸਾਂਝਾ ਕਰਨਾ ਚਾਹਾਂਗੀ। ਪ੍ਰਸ਼ਨ ਸੀਗਾ, ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਵਿਆਹ ਸਮੇਂ ਕਿਹੜੀ ਨਵੀਂ ਰੀਤ ਚਲਾਈ ਸੀ ਤੇ ਉੱਥੇ ਕੀ ਵਾਪਰਿਆ ਸੀ? ਇਸ ਦਾ ਜਵਾਬ ਸੀ, ਗੁਰੂ ਨਾਨਕ ਸਾਹਿਬ ਜੀ ਦੁਆਰਾ ਸ਼ੁਰੂ ਕੀਤਾ ਗਿਆ ਨਵਾਂ ਸੰਮੇਲਨ ਸੀ। ਵਿਆਹ ਦੀ ਤਾਰੀਖ ਨਿਸ਼ਚਿਤ ਕਰਨ ਲਈ ਕੁੰਡਲੀਆਂ ਜਾਂ ਜੋਤਸ਼ੀਆਂ ਦੀ ਸਲਾਹ ਲੈਣ ਤੋਂ ਪਰਹੇਜ਼ ਕਰਨਾ ਅਤੇ ਕਿਸੇ ਵੀ ਪਦਾਰਥਿਕ ਵਸਤੂ ਨੂੰ ਸਵੀਕਾਰ ਨਾ ਕਰਨਾ, ਯਾਨੀ ਦਹੇਜ ਪ੍ਰਥਾ ਖਤਮ ਕਰਨ ਲਈ ਪਹਿਲ ਕੀਤੀ। ਅਸੀਂ ਅਕਸਰ ਹੀ ਸੁਣਦੇ ਤੇ ਦੇਖਦੇ ਹਾਂ ਕਿ ਦਹੇਜ ਪ੍ਰਥਾ ਦੇ ਨਾਂ ਉੱਤੇ ਕਿੰਨੇ ਅੱਤਿਆਚਾਰ ਹੁੰਦੇ ਹਨ। ਲੜਕੀਆਂ ਨੂੰ ਦਹੇਜ ਪ੍ਰਥਾ ਕਾਰਨ ਬਹੁਤ ਸਾਰੀ ਕੁਰਬਾਨੀਆਂ ਦੇਣੀਆਂ ਪੈਂਦੀਆਂ। ਗੁਰੂ ਸਾਹਿਬ ਜੀ ਨੇ ਵਿਆਹ ਸੰਪੂਰਨ ਕਰਨ ਲਈ ਗੁਰਬਾਣੀ ਪੋਥੀ ਦੇ ਚਾਰ ਗੇੜ ਲਏ, ਅਗਨੀ ਦੇ ਫੇਰ ਨਹੀਂ ਲਏ। ਲੜਕੀ ਦੁਲਹਨ ਦੇ ਰਿਸ਼ਤੇਦਾਰਾਂ ਨੇ ਇਸ ਗੱਲ ਦਾ ਜ਼ੋਰਦਾਰ ਵਿਰੋਧ ਕੀਤਾ। ਇਸੇ ਕਾਰਨ ਗੁਰੂ ਸਾਹਿਬ ਜੀ ਨੂੰ ਇੱਕ ਕਮਜ਼ੋਰ ਕੰਧ ਦੇ ਹੇਠਾਂ ਬਿਠਾ ਕੇ ਦੁਖੀ ਕਰਨ ਦੀ ਯੋਜਨਾ ਬਣਾਈ, ਜੋ ਗੁਰੂ ਸਾਹਿਬ ਜੀ ਦੀ ਸੁਚੇਤਤਾ ਕਾਰਨ ਪੂਰੀ ਨਾ ਹੋ ਸਕੀ। ਸਗੋਂ ਉਹ ਕੰਧ ਅੱਜ ਦੋ ਹਜ਼ਾਰ ਚੌਵੀ ਤੱਕ ਵੀ ਇੰਜੇ ਹੀ ਖੜ੍ਹੀ ਹੈ। ਉਹ ਜਗ੍ਹਾ ਹੁਣ ਸ੍ਰੀ ਕੰਧ ਸਾਹਿਬ ਜੀ ਦੇ ਨਾਂ ਨਾਲ ਜਾਣੀ ਜਾਂਦੀ ਹੈ। ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਦੀ ਲਾਵਾਂ ਫੇਰੀਆਂ ਹੋਈਆਂ, ਉੱਥੇ ਅੱਜ ਡੇਰਾ ਸਾਹਿਬ ਗੁਰਦੁਆਰਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਤੇ ਜਿਸ ਜਗ੍ਹਾ ਤੇ ਬਰਾਤ ਪਹੁੰਚੀ ਸੀ, ਉਸ ਜਗ੍ਹਾ ਤੇ ਭਾਈ ਜਮੀਤ ਰਾਏ ਬੰਸੀ ਜੀ ਦੀ ਹਵੇਲੀ ਸੀ। ਇਹ ਸਨ ਗੁਰੂ ਨਾਨਕ ਸਾਹਿਬ ਜੀ ਦੇ ਆਨੰਦ ਕਾਰਜ ਬਾਰੇ ਗੱਲਬਾਤ। ਅਗਲੀਆਂ ਵਿਚਾਰਾਂ ਅਸੀਂ ਅਗਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।